ਨਵਾਂਸ਼ਹਿਰ ਪੁਲਿਸ ਨੂੰ ਅੱਜ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ ਮਸ਼ਹੂਰ ਵਪਾਰੀ ਤੋਂ ਫਿਰੌਤੀ ਮੰਗਣ ਆਏ ਗੈਂਗਸਟਰਾਂ ਨਾਲ ਪੁਲਿਸ ਦੀ ਸਿੱਧੀ ਮੁੱਠਭੇੜ ਹੋ ਗਈ। ਇਸ ਮੁਕਾਬਲੇ ਦੌਰਾਨ ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਇੱਕ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ, ਜਿਸ ਨੂੰ ਗ੍ਰਿਫਤਾਰ ਕਰਕੇ ਹਸਪਤਾਲ ਦਾਖਲ ਕਰਵਾਇਆ ਗਿਆ, ਜਦਕਿ ਦੂਸਰਾ ਸਾਥੀ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਜਾਣਕਾਰੀ ਮੁਤਾਬਕ ਨਵਾਂਸ਼ਹਿਰ ਦੇ ਇੱਕ ਨਾਮੀ ਵਪਾਰੀ ਨੂੰ ਪਿਛਲੇ ਕੁਝ ਦਿਨਾਂ ਨੂੰ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ। ਮੋਟੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ। ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਵਪਾਰੀ ਦੀ ਦੁਕਾਨ ਅਤੇ ਘਰ ਦੇ ਨੇੜੇ ਗੁਪਤ ਰੂਪ ਵਿੱਚ ਜਾਲ ਵਿਛਾਇਆ ਹੋਇਆ ਸੀ। ਅੱਜ ਜਦੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਵਪਾਰੀ ਦੀ ਬੰਦ ਦੁਕਾਨ ਤੇ ਫਾਇਰਿੰਗ ਕਰਨੀ ਸ਼ੁਰੂ ਕੀਤੀ, ਤਾਂ ਪਹਿਲਾਂ ਤੋਂ ਹੀ ਤਾਇਨਾਤ ਪੁਲਿਸ ਟੀਮਾਂ ਨੇ ਤੁਰੰਤ ਉਸ ਦਾ ਪਿੱਛਾ ਸ਼ੁਰੂ ਕਰ ਦਿੱਤਾ। ਬੰਗਾ ਰੋਡ ਤੇ ਸਥਿਤ ਪੈਟਰੋਲ ਪੰਪ ਦੇ ਕੋਲ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਦੋਸ਼ੀ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ। ਮੋਟਰਸਾਈਕਲ ਡਿੱਗਣ ਤੋਂ ਬਾਅਦ ਦੋਸ਼ੀਆਂ ਨੇ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਵੱਖ-ਵੱਖ ਦਿਸ਼ਾਵਾਂ 'ਚ ਭੱਜਣ ਲੱਗੇ। ਪੁਲਿਸ ਵੱਲੋਂ ਕੀਤੀ ਜਵਾਬੀ ਫਾਇਰਿੰਗ ਵਿੱਚ ਇੱਕ ਦੋਸ਼ੀ ਦੀ ਲੱਤ 'ਚ ਗੋਲੀ ਲੱਗੀ, ਜਿਸ ਨੂੰ ਪੁਲਿਸ ਨੇ ਕਾਬੂ ਕਰ ਲਿਆ। ਜ਼ਖਮੀ ਦੋਸ਼ੀ ਨੂੰ ਤੁਰੰਤ ਸਿਵਲ ਹਸਪਤਾਲ ਨਵਾਂਸ਼ਹਿਰ ਵਿੱਚ ਦਾਖਲ ਕਰਵਾਇਆ ਗਿਆ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਜ਼ਿਲ੍ਹਾ ਪੁਲਿਸ ਮੁਖੀ S S P Tushar Gupta, D S P Rajkumar, C I staff ਅਤੇ ਥਾਣਾ ਸਿਟੀ ਨਵਾਂਸ਼ਹਿਰ ਦੀ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਮੁਖੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਦੋਸ਼ੀਆਂ ਕੋਲੋਂ ਦੋ ਪਿਸਤੌਲ ਬਰਾਮਦ ਕੀਤੇ ਗਏ ਹਨ। ਅ, ਫਰਾਰ ਹੋਏ ਦੂਸਰੇ ਦੋਸ਼ੀ ਦੀ ਭਾਲ ਲਈ ਇਲਾਕੇ ਵਿੱਚ ਸਖਤ ਨਾਕਾਬੰਦੀ ਕਰ ਦਿੱਤੀ ਗਈ ਹੈ। ਪੁਲਿਸ ਵਪਾਰੀਆਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਨਾਲ ਵਚਨਬੱਧ ਹੈ ਅਤੇ ਅਜਿਹੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਜਤਿੰਦਰਪਾਲ ਕਲੇਰ ਦੀ ਪੂਰੀ ਰਿਪੋਰਟ।
ਇੱਥੇ ਇੱਕ ਸ਼ਹਿਰ ਦੇ ਵਪਾਰੀ ਹੈਗੇ ਆ, ਜਿਨ੍ਹਾਂ ਨੂੰ ਇੱਕ ਬੰਦਾ ਐਕਸਟੋਰਸ਼ਨ ਕਾਲਸ ਦੇ ਰਿਹਾ ਸੀ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਗਨਮੈਨ ਵੀ ਦਿੱਤਾ ਸੀ ਤੇ ਸਾਨੂੰ ਐਕਸਪੈਕਟਡ ਸੀਗਾ, ਕੱਲ ਲੁਧਿਆਣੇ ਦੇ ਵਿੱਚ ਇੱਕ ਵਾਰਦਾਤ ਹੋ ਕਰ ਹਟੀ ਸੀ, ਜਿਹਦੇ ਵਿੱਚ ਇਸੀ ਬੰਦੇ ਦੇ ਜੋ ਗੁਰਗੇ ਸੀਗੇ, ਇਹਨਾਂ ਨੇ ਆ ਕੇ ਗੋਲੀ ਚਲਾਈ ਸੀ ਇੱਕ ਔਰ ਟਾਰਗੇਟ ਤੇ। ਅਸੀਂ ਐਕਸਪੈਕਟ ਕਰ ਰਹੇ ਸੀ ਕਿ ਇਹਨਾਂ ਨੇ ਸਾਡੇ ਇੱਥੇ ਵੀ ਵਾਰਦਾਤ ਕਰਨੀ ਹੈ। ਉਹਦੇ ਅਕੋਰਡਿੰਗਲੀ ਅਸੀਂ ਟੀਮਾਂ ਬਣਾ ਕੇ ਪਹਿਲੇ ਰੈਡੀ ਬੈਠੇ ਸੀ ਤੇ ਸਾਨੂੰ ਐਕਸਪੈਕਟਡ ਨਹੀਂ ਸੀ ਕਿ ਇੰਨਾ ਛੇਤੀ ਇਹ ਕੰਮ ਹੋਣਾ। ਬਟ ਸਾਡੀ ਟੀਮਸ ਜੋ ਸੀਗੀਆਂ, ਦੋ ਟੀਮਸ, ਇਹਨਾਂ ਨੇ ਬੜਾ ਚੰਗਾ ਕੰਮ ਕੀਤਾ। ਜਿਵੇਂ ਹੀ ਮੁੰਡੇ ਇਹ ਆਏ ਫਾਇਰਿੰਗ ਕਰਨ ਦੇ ਲਈ, ਉਹਨਾਂ ਨੇ ਇਮੀਡੀਏਟਲੀ ਉਹਨੂੰ ਕਨਫਰੰਟ ਕੀਤਾ। ਉਸ ਤੋਂ ਬਾਅਦ ਇੱਕ ਚੇਜ਼ ਐਨਸਿਊ ਹੋਈ, ਜਿਹਦੇ ਵਿੱਚ ਇਹ ਸਾਡੀ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਂਦੇ ਹੋਏ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇਹ ਦੋ ਮੁੰਡੇ ਸੀਗੇ ਤਰਨ ਤਾਰਨ ਦੇ, ਉਹਨਾਂ ਦੇ ਵਿੱਚੋਂ ਇੱਕ ਮੁੰਡੇ ਤੇ ਦੋ ਗੋਲੀਆਂ ਲ- ਉਹ- ਉਹਦੇ ਲੱਗੀ ਹੈ ਡਿਊਰਿੰਗ ਕ੍ਰਾਸ ਫਾਇਰ ਤੇ ਦੂਜਾ ਮੁੰਡਾ ਜੋ ਹੈਗਾ ਹਲੇ ਫਰਾਰ ਹੈਗਾ। ਸਾਡੀ ਜੋ ਟੀਮਾਂ ਹੈਗੀਆਂ, they are scoping the whole ਨਵਾਂ ਸ਼ਹਿਰ ਕਿ ਅਸੀਂ ਦੂਜਾ ਮੁੰਡਾ ਵੀ ਛੇਤੀ ਫੜ ਲਈਏ। ਇਸ ਚੀਜ਼ ਦੇ ਨਾਲ ਮੈਂ ਇੱਕ ਬੜਾ ਸਾਫ਼ ਮੈਸੇਜ ਦੇਣਾ ਚਾਹੁੰਦਾ ਸਾਰੇ ਗੈਂਗਸਟਰਸ ਨੂੰ ਜੋ ਐਕਸਟੋਰਸ਼ਨ ਕਾਲ ਸਾਡੇ ਏਰੀਆ ਵਿੱਚ ਕਰਦੇ ਹੈ ਕਿ ਤੁਸੀਂ ਬਦਮਾਸ਼ੀਆਂ ਕਰਨ ਤੋਂ ਪਿੱਛੇ ਹੋ ਜਾਓ। ਤੁਸੀਂ ਬੰਦੇ ਭੇਜੋਗੇ, ਅਸੀਂ ਤੁਹਾਡੇ ਬੰਦੇ ਨਾਲ ਦੇ ਨਾਲ ਹੀ ਫੜ ਲਿਆਂਗੇ। ਇਹ ਵੀ ਨਹੀਂ ਹੈਗਾ ਕਿ ਇਹ ਵਾਰਦਾਤ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕੀਤਾ। ਅਸੀਂ ਪਹਿਲੇ ਹੀ ਐਕਸਪੈਕਟ ਕੀਤਾ ਸੀ ਕਿ ਹੋਣੀ ਹੈ, ਅਸੀਂ ਉਹਦੇ ਹਿਸਾਬ ਨਾਲ ਤਿਆਰੀ ਕੀਤੀ ਸੀ ਤੇ ਉਸੇ ਪਲੈਨਿੰਗ ਦੇ ਨਾਲ ਅਸੀਂ ਜੋ ਹੈਗੇ ਬੰਦੇ ਨੂੰ ਟੇਕ ਡਾਊਨ ਵੀ ਕੀਤਾ ਹੈ ਤੇ ਇਹਨਾਂ ਨੂੰ ਕੈਪਚਰ ਵੀ ਕੀਤਾ ਹੈ, ਤੇ ਬਾਕੀ ਜੋ ਹੋਰ ਬਦਮਾਸ਼ੀ ਕਰਦੇ ਉਹਨਾਂ ਦੇ ਨਾਲ ਵੀ ਇਹੀ ਹੋਊਗਾ।
ਸਰ, ਨਾਮ ਕੀ ਸਰ?
ਸਰ, ਇਹਨੇ ਗੋਲੀ ਚਲਾ ਦਿੱਤੀ ਸੀ ਜਾਂ ਚਲਾਉਣੀ ਸੀ ਜੀ ਇਹਨੇ?
ਇਹਨਾਂ ਨੇ ਚਲਾ ਦਿੱਤੀ ਸੀ ਗੋਲੀ ਚਲਾ। ਸਾਡੀ ਟੀਮਸ ਬੜੀ ਐਕਟਿਵ ਸੀਗੀ, ਉਹਨਾਂ ਨੇ ਇਮੀਡੀਏਟਲੀ ਪਤਾ ਲੱਗਦੇ ਹੀ ਇਹਨਾਂ ਦਾ ਪਿੱਛਾ ਕੀਤਾ। ਕਰਨ ਤੋਂ ਬਾਅਦ ਇਹਨਾਂ ਦੀ ਮੋਟਰਸਾਈਕਲ ਮੇਨ ਰੋਡ ਤੇ ਡਿੱਗ ਗਈ ਤੇ ਇਹ ਇੱਥੇ ਗੋਲੀਆਂ ਮਾਰਦੇ ਹੋਏ ਭੱਜਦੇ ਹੋਏ ਇੱਥੇ ਤੱਕ ਪਹੁੰਚੇ। ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ, ਉਹਦੇ ਵਿੱਚ ਗੋਲੀਆਂ ਲੱਗੀਆਂ।
ਸਰ, ਕੋਈ ਮੁਲਾਜ਼ਮ ਇੰਜਰਡ ਤਾਂ ਨਹੀਂ ਹੋਇਆ ਜੀ?
ਹਾਲੇ ਕੋਈ ਮੁਲਾਜ਼ਮ ਇੰਜਰਡ ਨਹੀਂ ਹੈਗਾ। ਇੱਕ ਸਾਡੇ ਕਾਬੂ 'ਚ ਹੈਗਾ ਹੀ ਹੈ, ਦੂਜਾ ਅਸੀਂ ਛੇਤੀ ਕਾਬੂ ਕਰ ਲਵਾਂਗੇ।
ਕਿੰਨੀ ਫਾਇਰਿੰਗ ਹੋਈ ਹੈ ਸਰ?
ਸਰ, ਇਹਨਾਂ ਨੇ ਕਿੰਨੇ ਕੁ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਜੀ?
ਚਾਰ ਪੰਜ ਗੋਲੀਆਂ ਚੱਲੀਆਂ ਜੀ ਇਹਨਾਂ ਦੇ ਵੱਲੋਂ। ਦੋ ਪਿਸਟਲ ਸਾਨੂੰ ਬਰਾਮਦ ਹੋ ਗਏ ਹੈ।
ਜੀ
ਇੱਕ ਇਹਦੇ ਕੋਲ ਸੀ, ਇੱਕ ਇਹਦਾ ਉੱਥੇ ਮੁੱਠਭੇੜ ਦੇ ਵਿੱਚ ਉੱਥੇ ਗਿਰ ਗਿਆ ਸੀ।
ਜੀ
ਦੂਜਾ ਜੋ ਹੈਗਾ ਇੱਥੇ ਅਸੀਂ ਇਹਦੇ ਕੋਲੋਂ ਬਰਾਮਦ ਕਰ ਲਿਆ।
ਜਿਹਦਾ ਘਾਇਲ ਨਾਮ ਸਰ ਕੀ ਹੈ ਇਸਦਾ?
ਇੱਕ ਗੁਰ ਇੱਕ ਗੁਰਬੇਜ ਹੈਗਾ, ਇੱਕ ਗੁਰਜੰਟ ਹੈਗਾ, ਤੇ ਉਹਨਾਂ ਚੋਂ ਸਾਡੇ ਕੋਲ ਇੱਕ ਮੁੰਡਾ ਕਾਬੂ ਆ ਗਿਆ, ਦੂਜਾ ਅਸੀਂ ਉਹਦੇ ਵਿੱਚ ਲੱਗੇ।
ਜੀ। ਸਰ, ਇਹ ਕਿਹੜੇ ਏਰੀਆ ਦਾ ਜੀ?
ਇਹ ਤਰਨ ਤਾਰਨ ਦੇ ਹੈਗੇ ਦੋਨੋਂ ਕਿਤੋਂ।
ਸਰ, ਇਹਦੇ ਤੇ ਪਹਿਲਾਂ ਕੋਈ ਮਾਮਲਾ ਜਾਂ ਕੋਈ?
ਇਹਦੇ ਤੇ ਚਾਰ ਮੁਕੱਦਮੇ ਦਰਜ ਜੋ ਹਲੇ ਸਾਨੂੰ ਪ੍ਰੀਲਿਮਿਨਰੀ ਪਤਾ ਚੱਲਿਆ ਸਾਡੇ ਪਾਇਸ ਆਈਡੀ ਤੋਂ ਚੈੱਕ ਕਰਕੇ, ਤੇ ਚਾਰ ਮੁਕੱਦਮੇ ਵੀ ਕੋਈ ਅਟੈਂਪਟ ਟੂ ਮਰਡਰ ਦੇ ਤੇ ਬਾਕੀ ਸਾਰੇ ਹੀਨੀਅਸ ਕ੍ਰਾਈਮਸ ਦੇ ਹੈਗੇ।
ਜੀ। ਸਰ, ਇਹਦੇ ਹੁਣ ਕਿੰਨੀਆਂ ਗੋਲੀਆਂ ਲੱਗੀਆਂ ਜੀ ਇਹਦੇ?
ਸਰ, ਨਵਾਂ ਸ਼ਹਿਰ ਵਾਸਤੇ ਰਹੇ ਸੀ।
ਇਹਦੇ ਦੋ ਗੋਲੀਆਂ ਲੱਗੀਆਂ ਹਲੇ, ਤੇ ਜੋ ਹੈਗਾ ਉਹਨੂੰ ਇਹਨੂੰ ਹਸਪਤਾਲ ਲੈ ਕਰ ਜਾ ਰਹੀ ਹੈ ਸਾਡੀ ਟੀਮ ਤੇ ਇਹਨੂੰ ਜੋ ਮੈਡੀਕਲ ਟਰੀਟਮੈਂਟ ਦਿੱਤੀ ਜਾਊਗੀ।
ਸਰ, ਇਹ ਗੋਲੀਆਂ ਉਹਨਾਂ ਦੀ ਸ਼ਾਪ ਤੇ ਚਲਾ ਰਹੇ ਸੀ ਜਾਂ ਉਹਨਾਂ ਦੇ ਘਰੇ?
ਉਹਨਾਂ ਦੀ ਸ਼ਾਪ ਤੇ ਚਲਾਨ ਚਲਾਉਣ ਲਈ ਆਏ ਸੀ। ਉਹਨੂੰ ਬੇਸਿਕਲੀ ਮੈਸੇਜ ਦੇ ਕੇ ਡਰਾਉਣ ਲਈ ਕਿ ਅਸੀਂ ਜੋ ਹੈ ਕਿ ਤੁਸੀਂ ਪੈਸੇ ਨਹੀਂ ਦਿਓਗੇ ਤੇ ਅਸੀਂ ਜੋ ਹੈ ਗੋਲੀ ਚਲਾਵਾਂਗੇ, ਤੇ ਸਾਡਾ ਬੜਾ ਕਲੀਅਰ, ਤੁਸੀਂ ਗੋਲੀ ਚਲਾਣੇ ਆਓਗੇ ਤੁਹਾਡੇ ਵੀ ਗੋਲੀ ਵੱਜੂਗੀ।
ਕੌਣ ਹੈ ਬੰਦਾ ਸਰ?
ਬੰਦੇ ਜੋ ਹੈਗੇ ਜੀ ਆਜ ਵਨ ਆਫ the ਹੈਗੇ ਆ ਜੀ, ਸ਼ਹਿਰ ਦੇ ਵਪਾਰੀ ਹੈਗੇ, we will not take their name, ਤੇ ਉਹਨਾਂ ਨੂੰ ਥ੍ਰੈਟ ਦੇ ਰਹੇ ਸੀ, ਉਹਨਾਂ ਨੂੰ ਐਕਸਟੋਰਸ਼ਨ ਕਾਲ ਦੇ ਰਹੇ ਸੀ ਤੇ
ਜਿਹਦੇ ਘਰ ਜਿਹਦੇ ਦੁਕਾਨ ਗੋਲੀ ਚਲਾਉਣਾ ਸੀ?
ਸਰ, ਸ਼ਾਪ ਬੰਦ ਸੀ ਕਿ ਖੁੱਲ੍ਹੀ ਸੀ?
ਕਾਰਵਾਈ ਕੀਤੀ। ਸ਼ਾਪ ਬੰਦ ਸੀਗੀ। ਇਹਨਾਂ ਦਾ ਐਮਓ ਇਹੀ ਸੀਗਾ ਕਿ ਬੰਦ ਸ਼ਾਪ ਤੇ ਚਾਰ ਪੰਜ ਗੋਲੀਆਂ ਚਲਾ ਕੇ ਜਾਓ ਤਾਂ ਕਿ ਇੱਕ ਦਹਿਸ਼ਤ ਦਾ ਮਾਹੌਲ ਸ਼ਹਿਰ ਦੇ ਵਿੱਚ ਹੋ ਸਕੇ, ਤੇ ਸਾਡਾ ਕੰਮ ਸੀਗਾ ਉਹਨੂੰ ਪ੍ਰੀਵੈਂਟ ਕਰਨ ਦਾ।
ਜੀ
ਸਾਡੀ ਟੀਮਾਂ ਨੇ ਬੜੇ ਇਫੈਕਟਿਵਲੀ ਉਸ ਕੰਮ ਨੂੰ ਜੋ ਹੈ ਅੰਜਾਮ ਦਿੱਤਾ, ਤੇ ਅੱਗੇ ਵੀ ਜੋ ਹੈਗਾ ਕੋਈ ਔਰ ਕੋਸ਼ਿਸ਼ ਕਰਦਾ ਉਹਦੇ ਨਾਲ ਵੀ ਇਹੀ ਕੀਤਾ।
ਜਿਹੜੇ ਬਾਈਕ ਚੋਰੀ ਕੇ ਸਰ ਕਿ ਕਿਸੇ?
ਹਾਲੇ ਕਲੀਅਰ ਕਰ ਦਈਏ, ਹਾਲੇ ਤਾਂ ਬਸ ਮੌਕਾ ਮੌਕੇ 'ਤੇ ਸਾਰੇ ਪਹੁੰਚੇ, ਹਾਲੇ ਕਾਰਵਾਈ ਸ਼ੁਰੂ ਹੋਈ ਹੈ ਤੇ ਹੁਣ ਪਰਚਾ ਦਰਜ ਕੀਤਾ ਜਾਊਗਾ ਤੇ ਇਹਦੀ ਅਰੈਸਟ ਹੋਊਗੀ ਤੇ ਦੂਜੇ ਨੂੰ ਅਸੀਂ ਉਹਦੇ ਮਗਰ ਲੱਗੇ ਉਹ ਵੀ ਛੇਤੀ ਰਾਉਂਡ ਅਪ ਕਰ ਲਾਂਗੇ।
ਜੀ। ਸਰ, ਇੱਕ ਚੀਜ਼ ਦੇਖੀ ਗਈ ਹੈ ਕਿ ਜਿਹੜੇ ਬਿਨਾਂ ਨੰਬਰੀ ਮੋਟਰਸਾਈਕਲ ਹੈ, ਜ਼ਿਆਦਾਤਰ ਉਹਨਾਂ ਤੇ ਹੀ ਵਾਰਦਾਤਾਂ ਕੀਤੀਆਂ ਜਾ ਰਹੀਆਂ। ਪੁਲਿਸ ਇਸ ਚੀਜ਼ ਲਈ ਅਵੇਅਰਨੈਸ ਵੀ ਲਿਆ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਫੜ ਵੀ ਰਹੀ ਹੈ।
ਇਹ ਅਵੇਅਰਨੈਸ ਵੀ ਹੈਗੀ ਹੈ ਜੀ, ਤੇ ਅਸੀਂ ਕੈਂਪੇਨ ਵੀ ਸਟਾਰਟ ਕੀਤਾ ਹੈ, ਵਿਦਆਊਟ ਨੰਬਰ ਪਲੇਟ ਵਾਲੀ ਮੋਟਰਸਾਈਕਲ ਅਸੀਂ ਚਲਾਨ ਵੀ ਕਰ ਰਹੇ। ਬਟ ਐਨੀਵੇਜ਼ ਹੁਣ ਇਸ ਟਾਈਮ ਮੁੱਦੇ ਦੀ ਗੱਲ ਕਰੀ, ਜੋ ਐਕਸਟੋਰਸ਼ਨ ਗੈਂਗਸ ਹੈਗੀ ਹੈ, ਇਹਨੂੰ ਅਸੀਂ ਆਪਣੇ ਏਰੀਆ ਦੇ ਵਿੱਚ ਆਪਰੇਟ ਨਹੀਂ ਕਰਨ ਦਿੰਦੇ।
ਜੀ, ਬਹੁਤ ਸ਼ੁਕਰੀਆ।
ਅੱਛਾ, thank.